VIP ਗੱਡੀ ਨੇ ਡਰਾਈਵਰ ਪਾਏ ਚੱਕਰਾਂ 'ਚ।
ਉਹਨਾਂ ਫਿਰ ਚੈੱਕ ਕਰਾਏ ਕੈਮਰੇ, ਚੈੱਕ ਕੀਤੇ, ਉਹਦੇ ਵਿੱਚ ਆਇਆ ਵੀ ਨੋਵਾ ਗੱਡੀ ਆ ਜੀ। ਉਹਨਾਂ ਫਿਰ ਨੰਬਰ ਵੀ ਦੱਸਿਆ ਵੀ ਪੀ ਵੀ ਟੂ ਟ੍ਰਿਪਲ ਜ਼ੀਰੋ ਤੇ ਛੇ ਨੰਬਰ ਮਗਰ। ਪਾਣੀ ਦਾ ਗੱਡੀ ਨਾਲ ਟੁੱਲੂ ਪੰਪ ਲਾਇਆ, ਕੀ ਲਾਇਆ, ਬਾਰਾਂ ਤੇਰਾਂ ਹਜ਼ਾਰ ਦਾ ਨੁਕਸਾਨ ਕਰ ਗਏ ਆ। ਬੈਗ ਕਰਕੇ ਅੰਦਰ ਲਾਉਂਦਾ ਗੱਡੀ ਦਾ ਬਰਾਬਰ, ਡਿੱਗੀ ਦੇ ਵਿੱਚ ਪਤਾ ਨਹੀਂ ਕੀ ਇਹਨਾਂ ਫਿੱਟ ਕੀਤਾ। ਦਸ ਮਿੰਟਾਂ ਟੈਂਕੀ ਖਾਲੀ ਕਰ ਦਿੱਤੀ।
ਜੇ ਸਾਡੇ ਹੱਥ ਲੱਗੇ ਤਾਂ ਬਖਸ਼ਦੇ ਨਹੀਂ, ਮਾਰ ਕੇ ਹਟਾਂਗੇ।
ਸੀਸੀਟੀਵੀ ਕੈਮਰੇ ਵਿੱਚ ਆਇਆ ਸਰ ਵੀ ਨੋਵਾ ਕਿੱਦਾਂ ਆਈ ਆ, ਬੈਗ ਲਾਈ ਆ, ਕਿੱਦਾਂ ਉਹਨਾਂ ਕੱਢ ਕੇ ਤੇਲ ਖੜਿਆ। ਛਾੜਾ ਰੋਡ ਤੋਂ ਵੀ ਇਹਨਾਂ ਬੰਦਿਆਂ ਤੇਲ ਕੱਢਿਆ ਗੱਡੀ ਦਾ, ਬਾਹਰੋਂ ਗੱਡੀ ਚੱਲ ਕੇ ਆਈ। ਉਹ ਮੁੰਡਾ ਦੱਸਣਾ, ਕਹਿੰਦਾ ਮੈਂ ਨਾਲ ਦੀ ਆਪਣੀ ਨਾਲ ਜਾਣਦਿਆਂ ਕਾਰ 'ਚ ਬਹਿ ਕੇ ਇਹਨਾਂ ਥੱਲੇ ਕੈਨ ਲਾ ਕੇ ਬੈਠੇ ਸੀ, ਇਹੋ ਨੋਵਾ ਆ। ਤਿੰਨਾਂ ਚੌਹਾਂ ਜਣਿਆਂ ਹੋਰ ਦੱਸਿਆ, ਪੁ- ਪੁੱਛਿਆ ਤਾਂ ਉਹਨਾਂ ਵੀ ਇਹੋ ਗੱਲ ਕਹੀ ਵੀ ਇਹੋ ਨੋਵਾ। ਇਹ ਨੋਵਾ ਦਾ ਪੂਰਾ ਨਾਮ ਮਸ਼ਹੂਰ ਹੋ ਗਿਆ ਵੀ ਕਾਲੇ ਰੰਗ ਦੀ ਨੋਵਾ, ਗ੍ਰੇ ਡਾਰਕ ਰੰਗ ਆ ਗੱਡੀ ਦਾ।
ਸੀਸੀਟੀਵੀ ਨੇ ਖੋਲਤੀ ਪੋਲ, ਉੱਡੇ ਸਭ ਦੇ ਹੋਸ਼।
ਠੀਕ ਹੈ ਜੀ। ਆ ਗੱਡੀ ਜਾਣ ਦੀ, ਗੱਡੀ ਬੈਕ ਕਰਦਾ, ਬਾਅਦ ਚ ਬੈਕ ਕਰਕੇ ਅੰਦਰ ਲਾਉਂਦਾ ਗੱਡੀ ਦਾ ਬਰਾਬਰ, ਡਿੱਗੀ ਦੇ ਵਿੱਚ ਪਤਾ ਨਹੀਂ ਕੀ ਇਹਨਾਂ ਫਿੱਟ ਕੀਤਾ। ਬੁੱਧਵਾਰ ਰਾਤ ਜਾਗਦੇ ਰਹੇ ਤੇ ਬੁੱਧਵਾਰ ਰਾਤ ਗੱਡੀ ਸਾਢੇ ਕੁ ਨੌ ਵਜੇ ਆਂਦਾ ਲੰਘੀ ਆ। ਫਿਰ ਉਹ ਨੰਬਰ ਚੈੱਕ ਕੀਤਾ ਦਾ ਨੰਬਰ ਵੇਖਿਆ ਵੀ ਕਹਿੰਦਾ ਪੀ ਵੀ ਟੂ, ਪਿਛਲਾ ਨੰਬਰ ਇਹਨੂੰ ਪਤਾ ਲੱਗਾ ਟ੍ਰਿਪਲ ਜ਼ੀਰੋ ਸਿਕਸ ਹੀ।
ਇੱਕ ਨਵਾਂ ਹੀ ਗਰੋਹ ਅੱਜ ਕੱਲ੍ਹ ਆਪਣੀ ਗਤੀਵਿਧੀਆਂ ਨੂੰ ਅੰਜਾਮ ਦੇ ਰਿਹਾ ਹੈ, ਜੋ ਕਿ ਟਰੱਕਾਂ ਵਿੱਚੋਂ ਤੇਲ ਚੋਰੀ ਕਰਦਾ ਹੈ। ਡਰਾਈਵਰਾਂ ਨੂੰ ਹਜ਼ਾਰਾਂ ਰੁਪਏ ਦਾ ਚੂਨਾ ਲੱਗ ਰਿਹਾ ਹੈ। ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਇਹ ਘਟਨਾਕ੍ਰਮ ਚੱਲ ਰਿਹਾ ਹੈ, ਪਰ ਚੋਰ ਹਾਲੇ ਤੱਕ ਪੁਲਿਸ ਦੇ ਕੜਿੱਕੇ ਨਹੀਂ ਆਏ। ਸਾਰਾ ਮਾਮਲਾ ਸੀਸੀਟੀਵੀ 'ਚ ਕੈਦ ਹੋ ਗਿਆ। ਟਰੱਕ ਚਾਲਕਾਂ ਵੱਲੋਂ ਇਹਦੀ ਸੂਚਨਾ ਪੁਲਿਸ ਨੂੰ ਦਿੱਤੀ ਤੇ ਸੀਸੀਟੀਵੀ ਦੇ ਫੋਟੋ ਵੀ ਦਿੱਤੀਆਂ ਗਈਆਂ। ਆਓ ਤੁਹਾਨੂੰ ਸੁਣਾਉਂਦੇ ਹਾਂ ਕਿਵੇਂ ਦੁਖੀ ਨੇ ਟਰੱਕ ਚਾਲਕ ਤੇ ਕੀ ਕਹਿੰਦੇ ਪੁਲਿਸ ਅਧਿਕਾਰੀ।
ਗੱਲ ਬਾਈ ਭਾਈ, ਇੱਥੇ ਗੱਡੀਆਂ ਆਪਣੇ ਸਾਹਮਣੇ ਖੜੀਆਂ ਹੁੰਦੀਆਂ, ਇੱਥੇ ਆਪਣੀਆਂ ਟਿੱਪਰ ਇੱਧਰ ਖੜੇ ਹੁੰਦੇ ਆ। ਤੇ ਦੁਪਹਿਰੇ ਮੈਂ ਅੱਜ ਆਇਆ ਡੇਢ ਕੁ ਵਜੇ ਘਰੋਂ, ਸਾਹਮਣੇ ਘਰ ਆ ਆਪਣਾ, ਆ ਕੇ ਗੱਡੀ ਸਟਾਰਟ ਕੀਤੀ, ਗੱਡੀ ਬੰਦ ਹੋ ਗਈ ਆ। ਬਾਅਦ 'ਚ ਵੇਖਿਆ ਟੈਂਕੀ ਵਾਲੇ ਟੈਂਕੀ ਖਾਲੀ, ਤੇ ਮੈਂ ਵੀ ਤੇਲ ਕੱਢ ਕੇ ਲੈ ਗਿਆ ਕੋਈ। ਫਿਰ ਅਸੀਂ ਸੀ ਸੀ ਟੀ ਕੈਮਰੇ ਚੈੱਕ ਕੀਤੇ ਆ, ਉਹਦੇ ਵਿੱਚ ਆ ਵੀ ਨੋਵਾ ਗੱਡੀ ਆਈ ਆ ਗ੍ਰੇ ਰੰਗ ਦੀ, ਡਾਰਕ ਸ਼ੇਡ ਜੀ ਆ, ਬਲੈਕ ਜੀ ਮਾਰਦੀ ਆ। ਤੇ ਚਾਰ ਵੱਜ ਕੇ ਪੰਤਾਲੀ ਮਿੰਟ ਤੇ ਗੱਡੀ ਇੱਥੇ ਆਈ ਆ। ਪਹਿਲਾਂ ਉਹਨੇ ਚੱਕਰ ਕੱਢਿਆ, ਚੱਕਰ ਕੱਢ ਕੇ ਇੱਥੇ ਖਲੋ ਗਏ, ਬੈਗ ਲਾਈ ਆ, ਨਿਸ਼ਾਨ ਆ ਟਾਇਰਾਂ ਦੇ ਆਵੇ, ਬੈਗ ਲਾ ਕੇ ਤੇ ਟੈਂਕੀ ਦਾ ਢੱਕਣ ਨਹੀਂ ਪੁੱਟਿਆ ਲੌਕ ਵਾਲਾ, ਥੱਲਿਓਂ ਬੈਂਜ ਬੋਲਟ ਖੋਲ੍ਹਿਆ। ਉਹ ਅਣਜਾਣ ਬੰਦਾ ਨਹੀਂ ਖੋਲ੍ਹ ਸਕਦਾ, ਜਾਂ ਮਕੈਨਿਕ ਖੋਲ੍ਹੂਗਾ ਜਾਂ ਉਹ ਬੰਦੇ ਨੂੰ ਪੂਰੀ ਨੌਲੇਜ ਹੋਊ ਗੱਡੀ ਬਾਰੇ, ਫਿਰ ਉਹ ਖੋਲ੍ਹ ਸਕਦਾ। ਕਿਉਂ ਦੂਜੇ ਬੰਦੇ ਨੂੰ ਇਹ ਵੀ ਨਹੀਂ ਪਤਾ ਥੱਲੇ ਬੈਂਜ ਬੋਲਟ ਕਿੰਨੇ ਨੰਬਰ ਦਾ ਲੱਗਾ। ਅਕਸਰ ਚਾਬੀਆਂ ਉਹਨਾਂ ਕੋਲ ਪੂਰੀਆਂ ਫੁੱਲ ਹੋਣਗੀਆਂ, ਫਿਰ ਹੀ ਉਹਨਾਂ ਖੋਲ੍ਹਿਆ ਹੋਊਗਾ। ਖੋਲ੍ਹ ਕੇ ਟੈਂਕੀ ਖਾਲੀ ਕਰਕੇ ਗਾਂਹ ਗਏ ਦਸਾਂ ਮਿੰਟਾਂ ਦੇ ਵਿੱਚ ਹੀ। ਪੰਜ ਹਜ਼ਾਰ ਗੱਡੀ ਨਾਲ ਟੁੱਲੂ ਪੰਪ ਲਾਇਆ, ਕੀ ਲਾਇਆ, ਬਾਰਾਂ ਤੇਰਾਂ ਹਜ਼ਾਰ ਦਾ ਨੁਕਸਾਨ ਕਰ ਗਏ ਆ।
ਹੋਰ ਵੀ ਗੱਡੀਆਂ, ਕਿੰਨੀਆਂ ਗੱਡੀਆਂ ਦਾ ਨੁਕਸਾਨ ਹੋਇਆ ਤੁਹਾਡਾ?
ਇੱਥੇ ਸਾਡੇ ਕੋਲ ਤਿੰਨਾਂ ਗੱਡੀਆਂ ਨੁਕਸਾਨ ਹੋਇਆ। ਇੱਕ ਆ ਟਿੱਪਰ ਖੜਾ, ਇਹਦਾ ਮਤਲਬ ਕਿ ਵੀਹ ਪੱਚੀ ਦਿਨ ਪਹਿਲਾਂ ਨਿਕਲਿਆ, ਤੇ ਇੱਕ ਇੱਧਰ ਘੋੜਾ ਖੜਾ ਸਾਹਮਣੇ ਆ ਸੀਮੈਂਟ ਵਾਲਾ, ਇਹਦੇ ਇੱਕ ਹਫ਼ਤਾ ਮਤਲਬ ਕਿ ਮੰਗਲਵਾਰ ਉਹਦਾ ਤੇਲ ਨਿਕਲਿਆ ਤੇ ਉਹਦਾ ਨਿਕਲਿਆ ਦੋ ਸੌ ਵੀਹ ਲੀਟਰ, ਦੋ ਸੌ ਵੀਹ ਪੱਚੀ ਲੀਟਰ ਤੇਲ ਉਹਦਾ ਨਿਕਲਿਆ।
ਦੋ ਸੌ ਵੀਹ ਪੱਚੀ ਦੇ ਲਾਗੇ।
ਉਹਨਾਂ ਫਿਰ ਚੈੱਕ ਕਰਾਏ ਕੈਮਰੇ, ਚੈੱਕ ਕੀਤੇ, ਉਹਦੇ ਵਿੱਚ ਆਇਆ ਵੀ ਨੋਵਾ ਗੱਡੀ ਆ ਜੀ। ਉਹਨਾਂ ਫਿਰ ਨੰਬਰ ਵੀ ਦੱਸਿਆ ਵੀ ਪੀ ਵੀ ਟੂ ਟ੍ਰਿਪਲ ਜ਼ੀਰੋ ਤੇ ਸਿਕਸ ਨੰਬਰ ਮਗਰ ਟ੍ਰਿਪਲ ਜ਼ੀਰੋ ਸਿਕਸ ਆ, ਬਲੈਕ ਕਲਰ ਆ, ਡਾਰਕ ਗ੍ਰੇ ਜਾਂ ਮਤਲਬ ਕਿ ਬਲੈਕ ਸ਼ੇਡ ਮਾਰੇ ਉਹ ਗੱਡੀ ਆ। ਫਿਰ ਅਸੀਂ ਵੀ ਜਦੋਂ ਆਏ ਆਪਣੇ ਕੈਮਰੇ ਖੋਲ੍ਹੇ, ਚੈੱਕ ਚੁੱਕ ਕੀਤਾ, ਉਹ ਗੱਡੀ ਮਤਲਬ ਕਿ ਇੱਥੇ ਨਜ਼ਰ ਆਈ ਸਾਨੂੰ ਵੀ ਉਹ ਗੱਡੀ ਆ। ਫਿਰ ਇਹਨਾਂ ਨੂੰ ਕਿਹਾ ਵੀ ਆਹ ਗੱਲ ਆ, ਤੇ ਮੈਂ ਵੀ ਤੁਸੀਂ ਕੰਪਲੇਂਟ ਕੀਤੀ? ਕਹਿੰਦਾ ਅਸੀਂ ਤਾਂ ਕੁਛ ਨਹੀਂ। ਇਹਨਾਂ ਨੂੰ ਪੁੱਛਿਆ, ਮੈਂ ਵੀ ਕੰਪਲੇਂਟ ਕਰੋ ਅੱਜ ਇਹ ਭੈਣ ਚੋ ਇਹ ਗੱਲ, ਮੈਂ ਕੱਲ੍ਹ ਨੂੰ ਗਾਂਹ ਵਧਣਗੇ ਬੰਦੇ। ਤੇ ਦੋਵਾਂ ਚੌਹਾਂ ਜਣੇ ਆਪਣੇ ਯਾਰ ਦੋਸਤਾਂ ਨੂੰ ਫੋਨ ਕੀਤਾ ਵੀ ਇੱਦਾਂ ਤਾਂ ਆਉਂਦੇ ਸਾਡੇ ਇਲਾਕੇ 'ਚ ਵੀ ਨੋਵਾ ਵਾਲੇ ਆ ਬੰਦੇ ਜਿਹੜੇ ਤੇਲ ਕੱਢ ਕੇ ਖੜਦੇ ਆ, ਵੀ ਯਾਨੀ ਕਿ ਸਰਕਾਰ ਸੁੱਤੀ ਪਈ ਆ, ਪ੍ਰਸ਼ਾਸਨ ਸੁੱਤਾ ਪਿਆ ਹੈ। ਦੱਸ ਇੰਨੀਆਂ ਵਾਰਦਾਤਾਂ ਹੁੰਦੀਆਂ, ਜਾਂ ਪ੍ਰਸ਼ਾਸਨ ਨੂੰ ਪਤਾ ਨਹੀਂ ਆ, ਜਾਂ ਕੋਈ ਕੰਪਲੇਂਟ ਨਹੀਂ ਕਰਦਾ ਵੀ ਤੇਲ ਨਿਕਲ ਗਿਆ, ਵੀ ਪ੍ਰਸ਼ਾਸਨ ਨੇ ਕੀ ਕਿਹੜਾ ਲੈ ਦੇਣਾ ਸਾਨੂੰ। ਇਸ ਕਰਕੇ ਨਾ ਉਹਨਾਂ ਨੂੰ ਹੋ ਸਕਦਾ ਉਹਨਾਂ ਨੂੰ ਨਾ ਪਤਾ ਹੋਵੇ। ਬਾਕੀ ਅਸੀਂ ਇਸੇ ਕੇ ਵੀਡੀਓ ਵਾਇਰਲ ਕਰਤੀਆਂ ਵੀ ਆਹ ਗੱਡੀ ਜੇ, ਆਹ ਨੰਬਰ ਜੇ, ਇਹ ਗੱਡੀ ਨੂੰ ਫੜਿਆ ਜਾਵੇ, ਇਹ ਬੰਦਿਆਂ ਨੂੰ ਅਰੈਸਟ ਕੀਤਾ ਜਾਵੇ ਤੇ ਜਿੰਨਾ ਜਿੰਨਾ ਬੰਦਿਆਂ ਦੇ ਤੇਲ ਨਿਕਲਿਆ ਉਹ ਉਹਨਾਂ ਦੇ ਹਿਸਾਬ ਨਾਲ ਬੰਦਿਆਂ ਨਾਲ ਬਣਦਾ ਕਾਰਵਾਈ ਕੀਤੀ ਜਾਵੇ ਬੰਦਿਆਂ 'ਤੇ।
ਹੁਣ ਪੁਲਿਸ ਕੰਪਲੇਂਟ ਕੀਤੀ ਜਾਊ ਤੁਹਾਡੇ?
ਹਾਂਜੀ, ਹੁਣ ਜਾਂਦੇ ਹਾਂ ਥਾਣੇ, ਜਾਂਦੇ ਹਾਂ ਥਾਣੇ ਜਾ ਕੇ ਪੁਲਿਸ ਕੰਪਲੇਂਟ ਕਰਕੇ ਲਿਖ ਲਿਖਤੀ ਦੇ ਕੇ ਆਉਂਦੇ ਹਾਂ ਵੀ ਇਹ ਕੀ ਕਾਰਵਾਈ ਕਰਦੀ ਆ। ਆਹ ਨਾਲ ਵੀਡੀਓ ਹੈਗੀ ਆ ਆਪਣੇ ਕੋਲ, ਸੀ ਸੀ ਟੀ ਵੀ ਕੈਮਰੇ ਦੀ ਵੀਡੀਓ ਆ, ਆ ਵੀਡੀਓ ਚੈੱਕ ਕਰਾਉਂਦੇ ਆ। ਨੋਵਾ ਗੱਡੀ ਆਉਂਦੀ ਆ ਜੀ, ਆਵੇ ਆ ਚੈੱਕ ਕਰੋ, ਆਹ ਗੱਡੀ ਆਉਂਦੀ। ਚਾਰ ਵੱਜ ਕੇ ਪੰਤਾਲੀ ਮਿੰਟ 'ਤੇ ਗੱਡੀ ਆਈ ਆ, ਪੰਜ ਵੱਜ ਕੇ ਪੰਜ ਮਿੰਟ 'ਤੇ ਗੱਡੀ ਗਈ ਆ। ਚਾਰ ਵੀਡੀਓ ਦੀਆਂ ਆ ਗਈਆਂ। ਬਾਕੀ ਹੋਰ ਵੀ ਅਸੀਂ ਵੀਡੀਓ ਕੱਢ ਕੇ, ਹੋਰ ਵੀ ਕੈਮਰੇ ਲੱਗੇ ਜਿੱਧਰ ਨੂੰ ਗੱਡੀ ਗਈ ਆ, ਕੋਈ ਸਾਫ਼ ਵੀਡੀਓ ਹੋਰ ਵੀ ਲਾਗੇ, ਬਿਲਕੁਲ ਲਾਗੇ ਨਜ਼ਦੀਕ ਦੀ ਵੀਡੀਓ ਨਿਕਲਦੀ ਆ, ਉਹ ਵੀ ਅਸੀਂ ਆਪਣੇ ਹਿਸਾਬ ਨਾਲ ਸੋਸ਼ਲ ਮੀਡੀਆ 'ਤੇ ਪਾਵਾਂਗੇ ਵੀ ਆਹ ਬੰਦੇ ਜੇ। ਇੱਕ ਉਹਨਾਂ 'ਚੋਂ ਬੰਦੇ ਨੇ ਟੋਪੀ ਪਾਈ ਆ, ਇੱਕ ਬੰਦਾ ਯਾਨੀ ਕਿ ਉਤਰ ਕੇ ਗੱਡੀ ਦੇ ਘੇਰੇ ਘੇਰੇ ਘੁੰਮਦਾ ਰਹਿੰਦਾ, ਵੀ ਬੰਦਾ ਲੱਗਦਾ ਜਿੱਦਾਂ ਨਾ ਸੈਰ ਕਰਨ ਦਿਆ ਗੱਡੀ ਦੇ ਕੋਲ, ਵੀ ਚੰਗੇ ਚੰਗੇ ਭਲੇ ਬੰਦੇ ਲੱਗਦੇ ਮੈਨੂੰ, ਵੀ ਮਾੜੇ ਬੰਦੇ ਨਹੀਂ ਹੈਗੇ, ਮਾੜੇ ਬੰਦੇ ਦਾ ਕੰਮ ਨਹੀਂ ਆ। ਇੱਕ ਵੀ ਆਈ ਪੀ ਨੰਬਰ ਲਈ ਫਿਰਦੇ ਆ, ਇੱਕ ਨੋਵਾ ਗੱਡੀ ਲਈ ਫਿਰਦੇ ਆ। ਨੋਵਾ ਗੱਡੀ ਵੀ ਘੱਟੋ ਘੱਟ ਛੇ ਸੱਤ ਲੱਖ ਤੋਂ ਪੁਰਾਣੀ ਗੱਡੀ ਨਹੀਂ ਮਿਲਣੀ, ਤੇ ਮਾੜਾ ਬੰਦਾ ਗੱਡੀ ਲੈ ਨਹੀਂ ਸਕਦਾ, ਨਾ ਇਹ ਸਮੈਕੀਆਂ ਦਾ ਕੰਮ ਆ।
ਹੁਣ ਮੰਗ ਕੀ ਕਰਦੇ?
ਮੰਗ ਸਾਡੀ ਇਹੋ ਪੁਲਿਸ ਕਮਿਸ਼ਨਰ ਕੋਲ ਵੀ ਇਹਨਾਂ ਦੇ ਬੰਦਿਆਂ 'ਤੇ ਕਾਰਵਾਈ ਕੀਤੀ ਜਾ, ਬੰਦੇ ਫੜੇ ਜਾਣ। ਇਹ ਅਸੀਂ ਵੀਡੀਓ ਸੈਂਡ ਕਰਨ ਦੇ ਆ ਨਾਲ, ਇਹ ਵੀਡੀਓ ਸੈਂਡ ਕਰਨ ਦੇ ਨਾਲ ਅਸੀਂ ਤੇ ਇਹ ਵੀਡੀਓ ਚੈੱਕ ਕਰਕੇ ਇਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ।
ਹਫ਼ਤੇ ਦੀ ਪਹਿਲੋਂ ਦੀ ਗੱਲ ਆ, ਆਪਣੀ ਗੱਡੀ ਦਾ ਡੀਜ਼ਲ ਨਿਕਲਿਆ ਉੱਥੋਂ। ਤੜਕੇ ਆਣ ਕੇ ਸੁੱਤਾ ਸੀ ਭਾਜੀ ਆਪਣਾ ਡਰਾਈਵਰ, ਤੇ ਤੜਕੇ ਆਣ ਕੇ ਸੌਂ ਗਿਆ ਔਰ ਨੀਂਦ ਆ ਗਈ ਉਹਨੂੰ, ਸੌਂ ਗਿਆ। ਤੇ ਤੜਕੇ ਉੱਠ ਕੇ ਵੇਖਿਆ, ਉਹ ਬਾਹਰ ਨੂੰ ਚੱਲਿਆ ਤੇ ਥੱਲੇ ਵੇਖਿਆ ਡੀਜ਼ਲ ਡੀਜ਼ਲ ਸਾਰਾ ਟੈਂਕੀ ਦੇ ਥੱਲੇ ਡੁੱਲਾ, ਥੱਲੜਾ ਬੋਲਟ ਖੋਲਿਆ ਪਿਆ। ਤੇ ਭਾਜੀ ਘੱਟੋ ਘੱਟ ਵੀ ਦੋ ਸੌ ਪੱਚੀ ਤੀਹ ਦੇ ਲਾਗੇ ਬੰਨੇ ਡੀਜ਼ਲ ਸੀ ਆਪਣਾ, ਤੇ ਵੀਹ ਬਾਈ ਹਜ਼ਾਰ ਦੇ ਲਾਗੇ ਬੰਨੇ ਬਣਦਾ ਭਾਜੀ। ਭਾਜੀ ਇਹ ਇੱਕ ਨੋਵਾ ਵਾ ਕਾਰ, ਸੁਰਮੇ ਰੰਗ ਦੀ ਆ, ਤਿੰਨ ਜ਼ੀਰੋ ਛੇ ਨੰਬਰ P B zero two, English ਦੇ ਅੱਖਰਾਂ ਦਾ ਵਿੱਚੋਂ ਪਤਾ ਨਹੀਂ ਅਜੇ ਲੱਗਣ ਡਿਆ, ਕਨਫਰਮ ਨਹੀਂ ਹੁੰਦਾ। ਇੰਨਾ ਪਤਾ ਲੱਗ ਗਿਆ ਵੀ ਨੋਵਾ ਹੀ ਅੱਜ ਆ ਵੀਰ ਜੀ ਉਹਨਾਂ ਦਾ ਡੀਜ਼ਲ ਚੋਰੀ ਹੋਇਆ ਅੱਜ। ਤੇ ਇਸ ਚੀਜ਼ ਤੋਂ ਇਹਨਾਂ ਕੈਮਰੇ ਕਢਾ ਕੇ ਵੇਖੇ ਤੇ ਗੱਡੀ ਉਹੀ ਆ, ਨੋਵਾ ਹੀ, ਸੁਰਮੇ ਰੰਗ ਦੀ। ਤਿੰਨ ਬੰਦੇ ਉਹਦੇ ਵਿੱਚ ਭਾਜੀ, ਪਹਿਲੋਂ ਗੇੜੇ ਲਾ ਕੇ ਵੇਖਦੇ ਆ ਉਹ। ਤੜਕੇ ਤਿੰਨ ਵਜੇ ਤੋਂ ਬਾਅਦਾਂ ਦੀ ਗੱਲ ਆ ਭਾਜੀ, ਇਹ ਦੋ ਘੰਟੇ ਦੇ ਵਿੱਚ ਵਿੱਚ ਕੰਮ ਇਹਨਾਂ ਦਾ ਭਾਜੀ ਉਹਨਾਂ ਦਾ। ਤੇ ਅੱਜ ਲੋ ਲੱਗੀ ਤੇ ਕੰਮ ਕਰ ਗਿਆ ਤੇ ਦਿਨ ਚੜਿਆ ਪੂਰਾ ਚਿੱਟਾ।
ਘੱਟੋ ਘੱਟ ਭਾਜੀ ਤਿੰਨਾਂ ਚੌਂ ਗੱਡੀਆਂ ਦਾ ਨਿਕਲ ਗਿਆ ਇੱਕ ਮਹੀਨੇ ਡੇਢ ਦੇ ਵਿੱਚ ਵਿੱਚ, ਘੱਟੋ ਘੱਟ ਵੀ ਸੱਤਰ ਅੱਸੀ ਹਜ਼ਾਰ ਦਾ ਨੁਕਸਾਨ ਹੋ ਗਿਆ ਭਾਜੀ। ਉਲਟਾ ਘੱਟੋ ਘੱਟ ਭਾਜੀ ਫੁੱਲ ਕਰਾਉਣੀਆਂ ਪੈਂਦੀਆਂ ਫੇਰ ਭਾਜੀ ਮੇਰੇ ਬਾਈ ਹਜ਼ਾਰ ਦਾ ਨਿਕਲਿਆ ਭਾਜੀ, ਤੀਹ ਹਜ਼ਾਰ ਦੀ ਫੇਰ ਫੁੱਲ ਹੋਈ ਟੈਂਕੀ, ਹਿਸਾਬ ਲਾ ਲਓ ਪੰਜਾਹ ਹਜ਼ਾਰ ਹੋ ਗਿਆ। ਮੰਗ ਇਹੋ ਹੀ ਆ ਵੀ ਇਹਨਾਂ ਨੂੰ ਛੇਤੀ ਤੋਂ ਛੇਤੀ ਫੜਿਆ ਜਾਵੇ, ਜੇ ਤੇ ਸਾਡੇ ਹੱਥ ਲੱਗ ਗਏ ਤੇ ਆਪਾਂ ਤਾਂ ਨਹੀਂ ਬਖਸ਼ਦੇ ਇਹਨਾਂ ਨੂੰ, ਸਿੱਧੀ ਜਿਹੜੀ ਗੱਲ ਆ। ਫਿਰ ਤੇ ਗੱਡੀ ਚਾੜ ਕੇ ਫੇਰ ਹੀ ਆਖਾਂਗੇ ਵੀ ਠੀਕ ਆ ਹੁਣ ਨਿਬੇੜਾ ਹੋਇਆ ਸਾਡਾ, ਸਿੱਧੀ ਜਿਹੜੀ ਗੱਲ ਆ।
ਵੀ ਜੀਵਨ ਸਿੰਘ ਵੱਲੋਂ ਵੀ ਸਾਡੀਆਂ ਇੱਥੇ ਗੱਡੀਆਂ ਲੱਗਦੀਆਂ ਨੇ ਤੇ ਤੇਲ ਚੋਰੀ ਹੋ ਰਿਹਾ।
ਇਹ ਕਿੱਥੇ ਇਤਲਾਹ ਕੀਤਾ ਇਹਨਾਂ ਨੇ ਤੁਹਾਨੂੰ, ਫੋਨ ਕੀਤਾ ਇਹਨਾਂ ਨੇ?
ਇੱਕ ਇੱਕ ਦੋ ਤੇ ਨਾਲ ਕਾਲ ਕੀਤੀ, ਇੱਕ ਇੱਕ ਦੋ ਤੋਂ ਸਾਨੂੰ ਆਈ ਆ।
ਠੀਕ ਹੈ।
ਮੌਕੇ ਤੇ ਆਏ ਆ, ਇਹਨਾਂ ਵਿਖਾਤੀ ਵੀ ਆਹ ਗੱਡੀਆਂ ਰਾਤ ਚੋਰੀ ਹੋਈਆਂ। ਇਹਨਾਂ ਨੂੰ ਕੋਈ ਗੱਡੀ ਦਾ ਨੰਬਰ ਵੀ ਪੜਿਆ ਗਿਆ ਹੈਗਾ triple zero six P B zero two ਆ,
Innova.
ਪੀ ਜ਼ੀਰੋ ਦੋ।
ਪੀ ਬੀ ਜ਼ੀਰੋ ਟੂ ਆ ਗੱਡੀ, ਟ੍ਰਿਪ ਪਿਛਲੇ ਨੰਬਰ ਨਹੀਂ ਪੜੇ ਗਏ। ਹੁਣ ਇਹਨਾਂ ਨੂੰ ਅਹ, ਥਾਣੇ ਦਰਖਾਸਤ ਦੇਣ ਭੇਜ ਰਹੇ ਆ। ਜਿਹੜੀ ਅਗਲੀ ਕਾਰਵਾਈ ਹੈ, ਜਿਹੜਾ ਡਿਊਟੀ ਅਫਸਰ ਆਣ ਕੇ ਆਪਣਾ ਚੈੱਕ ਕਰਕੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਊਗੀ।
ਕਿੰਨੇ ਗੱਡੀਆਂ ਤੇਲ ਕੱਢਿਆ ਗਿਆ ਕਹਿੰਦੇ ਆ?
ਇਹ ਦੋ ਗੱਡੀਆਂ ਦੱਸ ਰਹੇ, ਇੱਕ ਦਿਨ ਟਿੱਪਰ ਦਾ, ਤਿੰਨਾਂ ਦਾ ਤਿੰਨਾਂ ਦਾ ਇੱਕ ਦਿਨ ਟਿੱਪਰ ਦਾ ਨਿਕਲਿਆ ਤੇ ਇੱਕ ਦਿਨ ਇਹ ਗੱਡੀ ਦਾ ਨਿਕਲਿਆ, ਛੋਟੇ ਟਰੱਕ ਦਾ।
ਤਿੰਨਾਂ ਤਿੰਨਾਂ ਦਾ ਤਿੰਨਾਂ ਗੱਡੀਆਂ ਤਿੰਨਾਂ ਗੱਡੀਆਂ।
ਠੀਕ ਹੈ ਜੀ।
ਕੋਈ ਸੀਸੀਟੀਵੀ ਸਾਹਮਣੇ ਆਈ ਕੋਈ?
ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਕੋਲ ਹੈਗੀ ਹੈ ਸੀਸੀਟੀਵੀ, ਉਹਦੇ ਮੁਤਾਬਕ ਇਹ ਦੱਸ ਰਹੇ ਵੀ ਇਹ ਟ੍ਰਿਪਲ ਜ਼ੀਰੋ ਸਿਕਸ ਗੱਡੀ ਫੜੀ ਗਈ ਹੈ ਤੇ ਆਪਣੀ ਲਿਖਤੀ ਦਰਖਾਸਤ ਇਹਨਾਂ ਨੂੰ ਕਹਿ ਦਿੱਤਾ ਵੀ ਥਾਣੇ ਐਸਐਚਓ ਸਾਹਿਬ ਨੂੰ ਮਿਲੋ, ਦੇ ਕੇ ਆਓ, ਜੋ ਵੀ ਕਾਰਵਾਈ ਬਣਦੀ ਉਹ ਕੀਤੀ ਜਾਊਗੀ। ਹੋਰ ਵੀ ਪੁਲਿਸ ਗਸ਼ਤ ਦੀ ਰਾਤ ਦੀ ਲੋੜ ਹੋਊ ਤਾਂ ਐਸਐਚਓ ਸਾਹਿਬ ਨੂੰ ਦੱਸ ਕੇ ਉਹਦਾ ਪ੍ਰਬੰਧ ਕੀਤਾ ਜਾਊਗਾ।
ਕੋਈ ਸੀਸੀਟੀਵੀ ਖੰਗਾਲੇ ਜਾਣਗੇ ਇੱਥੋਂ ਇਲਾਕੇ ਦੇ?
ਹਾਂਜੀ ਹਾਂਜੀ, ਉਹ ਜਦੋਂ ਦਰਖਾਸਤ ਦੇਣਗੇ, ਉਹ ਐਸਐਚਓ ਸਾਹਿਬ ਡਿਊਟੀ ਲਾਉਣਗੇ ਕਿਸੇ ਵੀ ਜੀਓ ਦੀ, ਐਸ ਐਨਜੀਓ ਦੀ। ਜਿਹੜੇ ਵੀ ਐਨਜੀਓ ਡਿਊਟੀ ਅਫਸਰ ਹੋਣਗੇ, ਚਾਹੇ ਹੋਰ ਕਿਸੇ ਨੂੰ ਅਪੁਆਇੰਟ ਕਰਨਗੇ, ਉਹ ਸੀਸੀਟੀਵੀ ਵੇਖਣਗੇ, ਉਹਦੇ ਮੁਤਾਬਕ ਜਿਹੜੀ ਵੀ ਗੱਡੀ ਆਊ ਉਹ 'ਤੇ ਕਾਰਵਾਈ ਕੀਤੀ ਜਾਊਗੀ।
Jagbani ਟੀਵੀ ਲਈ ਮੈਂ ਹਰੀਸ਼ ਬਟਲਾ, ਅੰਮ੍ਰਿਤਸਰ ਸਾਹਿਬ।